ਪੰਜਾਬ ਦੇ ਵਿੱਚ ਹਿੰਦੂ ਸਿੱਖ ਵਿਵਾਦ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ। ਨਵਾਂ ਬਿਆਨ ਸਾਹਮਣੇ ਆ ਗਿਆ, BJP ਦੇ ਮੀਤ ਪ੍ਰਧਾਨ ਵੱਲੋਂ ਇਹ ਬਿਆਨ ਸਾਂਝਾ ਕੀਤਾ ਗਿਆ। ਡਾਕਟਰ ਸੁਭਾਸ਼ ਸ਼ਰਮਾ ਦਾ ਇਹ ਸਾਫ਼ ਕਹਿਣਾ ਹੈ ਕਿ ਬਹੁਤ ਸਾਰੇ ਮੰਦਰ ਪੰਜਾਬ ਦੇ ਵਿੱਚ ਸਰਕਾਰੀ ਕੰਟਰੋਲ ਦੇ ਅਧੀਨ ਨੇ ਔਰ ਉਹਨਾਂ ਨੂੰ ਸਰਕਾਰੀ ਕੰਟਰੋਲ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਸਰਕਾਰ ਦਾ ਕੰਟਰੋਲ ਜਿਹੜਾ ਉਹਨਾਂ ਤੋਂ ਛੁਡਵਾ ਲਿਆ ਜਾਵੇ ਔਰ ਉਹਨਾਂ ਮੰਦਰਾਂ ਨੂੰ ਹਿੰਦੂ ਭਾਈਚਾਰੇ ਦੇ ਸਪੁਰਦ ਕਰ ਦਿੱਤਾ ਜਾਵੇ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਕਈ ਇਤਿਹਾਸਕ ਮੰਦਰ ਨੇ ਜਿਨ੍ਹਾਂ ਦੇ ਵਿੱਚ ਪਟਿਆਲੇ ਦਾ ਕਾਲੀ ਮਾਤਾ ਮੰਦਰ, ਸੰਗਰੂਰ ਦਾ ਕਾਲੀ ਮਾਤਾ ਮੰਦਰ ਸ਼ਾਮਿਲ ਨੇ ਔਰ ਇਹ ਮੰਦਰ ਅਤੇ ਇਹੋ ਜਿਹੇ ਹੋਰ ਕਈ ਮੰਦਰ ਨੇ ਜਿਹੜੇ ਪੰਜਾਬ ਦੇ ਵਿੱਚ ਇਤਿਹਾਸਕ ਵੀ ਨੇ ਅਤੇ ਵੱਡੇ ਵੀ ਨੇ, ਉਹ ਸਰਕਾਰ ਦੇ ਅਧੀਨ ਆਉਂਦੇ ਨੇ। ਜਲੰਧਰ ਦਾ ਸੋਢਲ ਮੰਦਰ ਅਸਿੱਧੇ ਤੌਰ ਦੇ ਉੱਤੇ ਸਰਕਾਰ ਦੇ ਅਧੀਨ ਆਉਂਦਾ। ਇਹ ਗੱਲ BJP ਦੇ ਮੀਤ ਪ੍ਰਧਾਨ ਨੇ ਕਹੀ ਹੈ ਔਰ ਕਿਹਾ ਹੈ ਕਿ ਇਹੋ ਜਿਹੇ ਕਈ ਹੋਰ ਮੰਦਰ ਨੇ ਜਿਹੜੇ ਪੰਜਾਬ ਦੇ ਵਿੱਚ ਨੇ ਔਰ ਉਹ ਸਾਰੇ ਸਰਕਾਰ ਦੇ ਸਿੱਧੇ ਜਾਂ ਅਸਿੱਧੇ ਕੰਟਰੋਲ ਤੋਂ ਛੁਡਵਾ ਲਏ ਜਾਣ ਅਤੇ ਹਿੰਦੂ ਸਮਾਜ ਦੇ ਅਧੀਨ ਕਰ ਦਿੱਤੇ ਜਾਣ। ਅੰਕੜਿਆਂ ਦੀ ਗੱਲ ਕਰੀਏ ਤਾਂ ਦੋ ਸੌ ਦੇ ਕਰੀਬ ਗਿਣਤੀ ਦੱਸੀ ਗਈ ਹੈ ਕਿ ਪੰਜਾਬ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੇ ਮੰਦਰ ਹੈਗੇ ਨੇ ਉਹ ਸਰਕਾਰ ਦੇ ਅਧੀਨ ਨੇ, ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਉਹਨਾਂ ਦਾ ਕੰਟਰੋਲ ਛੁਡਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਨੇ ਤਰਕ ਦਿੱਤਾ ਆ ਕਿ ਪਟਿਆਲੇ ਦੇ ਵਿੱਚ ਮੰਦਿਰ ਦੀ ਸੌ ਏਕੜ ਜ਼ਮੀਨ ਸੀ, ਪਹਿਲਾਂ ਤਾਂ ਉਸ ਨੂੰ ਬੱਸ ਸਟੈਂਡ ਬਣਾਉਣ ਦੇ ਵਾਸਤੇ ਉਸ ਤੇ ਕਬਜ਼ਾ ਕਰ ਲਿਆ ਗਿਆ, ਬੱਸ ਸਟੈਂਡ ਬਣਿਆ ਨਹੀਂ, ਬੱਸ ਸਟੈਂਡ ਦੀ ਥਾਂ ਦੇ ਉੱਤੇ ਹੁਣ ਉਸ ਦੇ ਉੱਤੇ ਇੰਪਰੂਵਮੈਂਟ ਟਰਸਟ ਦਾ ਆਫਿਸ ਜਿਹੜਾ ਉਹ ਬਣਨ ਦੀ ਗੱਲ ਕੀਤੀ ਜਾ ਰਹੀ ਹੈ। ਹੈਰਾਨੀ ਦੀ ਗੱਲ ਹੈ। ਔਰ ਦੂਜੇ ਪਾਸੇ ਇਸੇ ਗੱਲਾਂ, ਇਹੋ ਜਿਹੀਆਂ ਗੱਲਾਂ ਦੇ ਉੱਤੇ ਹੀ ਇਤਰਾਜ਼ ਚੁੱਕ ਕੇ ਤੇ ਅਪੀਲ ਕੀਤੀ ਗਈ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਮੰਦਰਾਂ ਦਾ ਕੰਟਰੋਲ ਜਿਹੜਾ ਹੈਗਾ ਪੰਜਾਬ ਦੇ ਅੰਦਰ ਉਹ ਹਿੰਦੂ ਸਮਾਜ ਨੂੰ ਦੇ ਦਿੱਤਾ ਜਾਵੇ। ਸਾਫ਼ ਤੌਰ ਤੇ ਕਿਹਾ ਹੈ ਕਿ ਸਰਕਾਰ ਦੇ ਕੋਲ ਸਿੱਧੇ ਅਸਿੱਧੇ ਤੌਰ ਦੇ ਉੱਤੇ ਜਿਹੜਾ ਕੰਟਰੋਲ ਮੰਦਰਾਂ ਦਾ ਹੈਗਾ ਉਹ ਛੱਡ ਦਿੱਤਾ ਜਾਵੇ ਸਰਕਾਰ ਵੱਲੋਂ। ਇਸ ਵਾਸਤੇ ਉਹਨਾਂ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ cm bhagwant mann ਨੂੰ ਲਿਖੀ ਗਈ ਹੈ। cm bhagwant mann ਨੂੰ ਆਪਣੀ ਇਸ ਲਿਖੀ ਚਿੱਠੀ ਦੇ ਵਿੱਚ ਖਾਸ ਅਪੀਲ ਕਰਦੇ ਨਜ਼ਰ ਆ ਰਹੇ ਨੇ BJP ਦੇ ਇਹ ਮੀਤ ਪ੍ਰਧਾਨ ਔਰ ਨਾਲ ਦੀ ਨਾਲ ਮੰਦਰਾਂ ਦੇ ਕੰਟਰੋਲ ਨੂੰ ਛੱਡਣ ਦੀ ਅਪੀਲ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਆਖਿਰਕਾਰ ਕੀ ਕੁਝ ਬੋਲੇ ਨੇ ਆਪਣੇ ਇਹਨਾਂ ਬਿਆਨਾਂ ਦੇ ਵਿੱਚ, ਕੀ ਕੁਝ ਇਲਜ਼ਾਮ ਲਾਏ ਨੇ ਮੰਦਰਾਂ ਦੇ ਮੁਤਲਕ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਚਿੱਠੀ 'ਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਨਵੇਂ ਸਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਦਿਨ ਮੈਂ ਉਹਨਾਂ ਨੂੰ ਚਿੱਠੀ ਲਿਖ ਰਿਹਾ ਔਰ ਪੰਜਾਬ ਦੇ ਹਿੰਦੂ ਸਮਾਜ ਦਾ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਵੱਲ ਮੈਂ ਉਹਨਾਂ ਦਾ ਧਿਆਨ ਇਸ ਚਿੱਠੀ ਦੇ ਮਾਧਿਅਮ ਨਾਲ ਦਵਾਇਆ ਹੈ। ਪੰਜਾਬ ਦੇ ਅੰਦਰ ਦੋ ਸੌ ਦੇ ਲਗਭਗ ਮੰਦਿਰ ਐਸੇ ਨੇ ਜੋ ਸਿੱਧੇ ਜਾਂ ਅਸਿੱਧੇ ਰੂਪ ਨਾਲ ਇਸ ਵੇਲੇ ਪੰਜਾਬ ਸਰਕਾਰ ਦੇ ਕੰਟਰੋਲ 'ਚ ਨੇ ਔਰ ਉਹਦੇ ਨਾਲ ਨਾਲ ਹੀ ਹਜ਼ਾਰਾਂ ਦੀ ਗਿਣਤੀ 'ਚ ਐਸੇ ਡੇਰੇ ਨੇ ਪੰਜਾਬ ਦੇ ਅੰਦਰ, ਛੋਟੇ ਵੱਡੇ, ਜਿਨ੍ਹਾਂ ਦੇ ਮਹੰਤ ਦੀ ਨਿਯੁਕਤੀ ਪੰਜਾਬ ਸਰਕਾਰ ਨੇ ਆਪਣੇ ਹੱਥ 'ਚ ਲਈ ਹੋਈ ਹੈ ਔਰ ਇੱਕ ਤਰ੍ਹਾਂ ਨਾਲ ਉੱਥੇ ਵੀ ਪੰਜਾਬ ਸਰਕਾਰ ਕੰਟਰੋਲ ਕਰ ਰਹੀ ਹੈ। ਇਹਨਾਂ 'ਚ ਕਾਲੀ ਮਾਤਾ ਪਟਿਆਲੇ ਦਾ ਬਹੁਤ ਇਤਿਹਾਸਿਕ ਮੰਦਿਰ ਵੀ ਹੈ, ਸੰਗਰੂਰ ਦੇ ਕਾਲੀ ਮਾਤਾ ਦਾ ਵੀ ਬੜਾ ਇਤਿਹਾਸਿਕ ਮੰਦਿਰ ਹੈ, ਇੱਥੋਂ ਤੱਕ ਕਿ ਜਲੰਧਰ ਦਾ ਸੋਢਲ ਮੰਦਿਰ ਤੇ ਵੀ ਇਸ ਵੇਲੇ ਸਰਕਾਰ ਕੰਟਰੋਲ ਕਰ ਰਹੀ ਹੈ। ਸੋ ਇਹਨਾਂ ਸਾਰੇ ਮੰਦਿਰਾਂ 'ਚ ਜਿਹੜਾ ਹਿੰਦੂ ਸਮਾਜ ਵੱਲੋਂ ਚੜਾਵਾ ਚੜ੍ਹਦਾ ਹੈ, ਉਹਦੀ ਮੰਦਿਰ ਦੇ ਰੱਖ ਰਖਾਵ, ਧਰਮ ਦੇ ਪ੍ਰਚਾਰ ਤੋਂ ਇਲਾਵਾ ਹੋਰ ਬੜੇ ਸਾਰੇ ਕੰਮਾਂ 'ਚ ਪੈਸਾ ਖਰਚ ਕੀਤਾ ਜਾ ਰਿਹਾ ਹੈ।
ਇਸੇ ਪ੍ਰਕਾਰ ਜਿਹੜੇ ਡੇਰੇ ਨੇ, ਮੰਦਿਰ ਨੇ, ਇਹਨਾਂ ਦੀ ਜਿਹੜੀਆਂ ਜ਼ਮੀਨਾਂ ਹੈ, ਉਹਨਾਂ ਨੂੰ ਵੀ ਕਈ ਪ੍ਰਕਾਰ ਨਾਲ ਹੜੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਚੱਲ ਰਹੀਆਂ। ਪਟਿਆਲੇ ਅੰਦਰ ਅਸੀਂ ਦੇਖਿਆ ਜਿਸ ਪ੍ਰਕਾਰ ਦੇ ਨਾਲ ਪਟਿਆਲੇ ਦੇ ਇਤਿਹਾਸਿਕ ਕੇਦਾਰਨਾਥ ਮੰਦਿਰ, ਉਹਦੀ ਸੌ ਏਕੜ ਜ਼ਮੀਨ ਪਹਿਲਾਂ ਸਰਕਾਰ ਨੇ ਪੀਆਰਟੀਸੀ ਨੂੰ ਟ੍ਰਾਂਸਫਰ ਕਰਤੀ ਬੱਸ ਸਟੈਂਡ ਬਣਾਉਣ ਲਈ। ਬੱਸ ਸਟੈਂਡ ਤਾਂ ਬਣਿਆ ਨਹੀਂ ਹੁਣ।
Subscribe to One India channel and never miss an update.